ਬਹੁਤ ਹੀ ਸਤਿਕਾਰਯੋਗ ਸਾਡੇ ਅੱਜ ਦੇ ਇਸ ਬੇਹੱਦ ਖਾਸ ਸਮਾਗਮ ਦੇ ਮੁੱਖ ਮਹਿਮਾਨ ਸਾਡੇ ਅਤੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਤੇ ਉਹ ਪੰਜਾਬ ਦੇ ਸਿਤਾਰੇ, ਹੋਣਹਾਰ ਸਿਤਾਰੇ, ਚੁਤਾਲੀ ਸਿਤਾਰੇ, ਜਿਨੀ ਦੇਸ਼ ਦੀ ਸਭ ਤੋਂ ਔਖੀ ਪ੍ਰੀਖਿਆ, toughest examination of this country, J E E Advance ਜਿਹੜਾ ਕਲੀਅਰ ਕੀਤਾ ਹੈ। ਮੈਂ ਆਪ ਸਭ ਨੂੰ, ਆਪ ਸਭ ਦੇ ਅਧਿਕਾ- ਅਧਿਆਪਕਾਂ ਨੂੰ, ਪ੍ਰਿੰਸੀਪਲ ਸਾਹਿਬਾਨਾਂ ਨੂੰ, ਆਪ ਦੇ ਮਾਤਾ ਪਿਤਾ ਨੂੰ ਮੁਬਾਰਕਬਾਦ ਦਿੰਦਾ। ਤੁਸੀਂ ਇੱਕ ਨਵਾਂ ਇਤਿਹਾਸ ਸਿਰਜਿਆ ਹੈ। ਅ, ਮਾਨਯੋਗ ਮੁੱਖ ਮੰਤਰੀ ਸਾਹਿਬ, ਆਪ ਜੀ ਦੀ ਰਹਿਨੁਮਾਈ ਹੇਠ ਜੋ ਆਪ ਜੀ ਦੀ ਵਿਜ਼ਨ ਸੀ, ਅਸੀਂ ਅੱਜ ਇਹ ਕਹਿ ਸਕਦੇ ਹਾਂ, ਸਾਡਾ ਸਾਰਾ ਵਿਭਾਗ, ਮੇਰੇ ਸਾਰੇ ਅਧਿਕਾਰੀ ਬੈਠੇ ਹੈ, ਤੇ ਮੈਂ ਆਪਣੇ ਸਾਰੇ ਇੱਕ ਲੱਖ ਅਧਿਆਪਕਾਂ ਵੱਲੋਂ ਅੱਜ ਆਪ ਜੀ ਨੂੰ ਇਹ ਕਹਿ ਸਕਦਾ ਕਿ ਜੋ ਵਿਜ਼ਨ ਤੁਸੀਂ ਦੇਖਿਆ ਸੀ, ਜੋ ਵਾਅਦਾ ਤੁਸੀਂ ਪੰਜਾਬ ਦੀ ਆਵਾਮ ਨਾਲ ਕੀਤਾ ਸੀ ਦੋ ਹਜ਼ਾਰ ਬਾਈ ਚ ਕਿ ਅਸੀਂ ਪੰਜਾਬ 'ਚ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਅੱਜ ਉਸ ਦਾ ਜਿਹੜਾ ਹੈ ਪਹਿਲਾ ਜਿਹੜਾ ਵੱਡਾ ਆਪਣੇ ਨੂੰ ਕੀਰਤੀਮਾਨ ਸਥਾਪਿਤ ਹੋਇਆ। ਇਹ ਚੁਤਾਲੀ ਬੱਚੇ ਸਰ ਬਹੁਤ ਹੰਬਲ ਬੈਕਗ੍ਰਾਉਂਡ ਤੋਂ, ਕਿਸੇ ਦੇ ਪਿਤਾ ਨਹੀਂ ਹੈ, ਮਾਤਾ ਪ੍ਰਾਈਵੇਟ ਸਕੂਲ ਦੇ ਵਿੱਚ ਸਫਾਈ ਸੇਵਕ ਦਾ ਕੰਮ ਕਰਦੇ ਹੈ, ਕਿਸੇ ਦੇ ਪਿਤਾ ਕਿਸੇ ਦੁਕਾਨ ਦੇ ਉੱਤੇ ਛੇ ਹਜ਼ਾਰ ਦੀ ਨੌਕਰੀ ਕਰਦੇ ਹੈ। ਇਹਨਾਂ ਵਿੱਚੋਂ ਮੈਜੋਰਿਟੀ ਦੀ ਫੈਮਿਲੀ ਇਨਕਮ ਇੱਕ ਲੱਖ ਰੁਪਇਆ ਸਾਲਾਨਾ ਤੋਂ ਘੱਟ ਹੈ ਸਰ। ਸਰ, ਅਸੀਂ ਦੋ ਸਾਲ ਪਹਿਲਾਂ ਇੱਕ ਪੇਸ ਪੋਰਟਲ ਦੀ ਸ਼ੁਰੂਆਤ ਕੀਤੀ। ਉਹਦੇ ਚ ਅਸੀਂ ਸਰ ਪੰਜ ਹਜ਼ਾਰ ਬੱਚੇ ਪੰਜਾਬ ਦੇ ਸਾਰੇ ਪ੍ਰਾਈ- ਅ, ਜਿਹੜੇ ਜਿੰਨੇ ਵੀ ਸਰਕਾਰੀ ਸਕੂਲ ਹੈ, ਚਾਹੇ ਆਪਣੇ ਉਹ ਸਕੂਲ ਆਫ ਐਮੀਨੈਂਸ ਹੋਣ, ਨਾਰਮਲ ਸਕੂਲਸ ਹੋਣ, ਮੈਰੀਟੋਰੀਅਸ ਸਕੂਲਸ ਹੋਣ, ਆਦਰਸ਼ ਸਕੂਲ ਹੋਣ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਸਰ। ਉਹਨਾਂ ਬੱਚਿਆਂ ਨੂੰ ਜਿਨ੍ਹਾਂ 'ਚ ਸਾਨੂੰ ਸਪਾਰਕ ਲੱਗਦਾ ਸੀ, ਅਸੀਂ ਉਹਨਾਂ ਨੂੰ ਐਕਸਟਰਾ ਕੋਚਿੰਗ ਦੇਣੀ ਸ਼ੁਰੂ ਕੀਤੀ। ਫਿਰ ਸਰ ਸੈਕਿੰਡ ਫੇਜ਼ 'ਚ ਆ ਕੇ ਅਸੀਂ ਉਹਨਾਂ ਦੇ ਵਿੱਚੋਂ ਛੇ ਸੱਤ ਸੌ ਬੱਚਿਆਂ ਨੂੰ ਸਰ ਰੈਜ਼ੀਡੈਂਸ਼ੀਅਲ ਕੋਚਿੰਗ ਦੇਸ਼ ਦੇ ਬੈਸਟ ਟਿਊਟਰਸ ਤੋਂ ਸਰ, ਸਾਡੇ ਜਿਹੜਿਆਂ ਨੇ ਬਹੁਤ ਸਾਰੀ ਐਨਜੀਓਜ਼ ਨੇ ਵੀ ਸਾਡਾ ਸਾਥ ਦਿੱਤਾ, ਸਾਡੇ ਨੌਲੇਜ ਪਾਰਟਨਰਸ ਵੀ ਆਏ ਆ ਸਰ। ਪਿਛਲੇ ਸਾਲ ਅਸੀਂ ਸਰ ਗਰਮੀਆਂ 'ਚ ਵੀ, ਸਰਦੀਆਂ 'ਚ ਵੀ ਤੇ ਫਿਰ ਅਪ੍ਰੈਲ 'ਚ ਮੈਂ ਇਹਨਾਂ ਦੇ ਕੈਂਪ 'ਚ ਤਿੰਨ ਕੈਂਪ ਲਾਏ ਸਰ ਰੈਜ਼ੀਡੈਂਸ਼ੀਅਲ, ਇੱਕ ਇੱਕ ਮਹੀਨੇ ਦੇ ਨੱਬੇ ਦਿਨ ਦੀ ਸਪੈਸ਼ਲ ਟ੍ਰੇਨਿੰਗ ਸਰ ਇਹਨਾਂ ਬੱਚਿਆਂ ਨੂੰ, ਜਿਹੜੇ ਦੇਸ਼ ਦੇ ਬੈਸਟ ਟੀਚਰਸ ਨੂੰ ਬੁਲਾ ਕੇ ਸਰ, ਜਿਹਦੇ ਵਿੱਚ ਫਿਜ਼ਿਕਸ ਵਾਲਾ, ਦੇਸ਼ ਦੀ ਜਿੰਨੀ ਵੱਡੀ ਏਜੰਸੀਜ਼ ਦੇ ਜਿਹੜੇ ਟਿਊਟਰਸ ਹੈ, ਉਹਨਾਂ ਨੂੰ ਬੁਲਾ ਕੇ ਦਿੱਤੀ ਸਰ। ਉਹਦਾ ਨਤੀਜਾ ਹੈ ਸਰ ਕਿ ਅਸੀਂ ਇੱਕ ਨਵਾਂ ਕੀਰਤੀਮਾਨ ਸਥਾਪਿਤ ਕਰਤਾ। ਇਹਨਾਂ ਬੱਚਿਆਂ ਦੀ ਜ਼ਿੰਦਗੀ ਬਦਲ ਜੂਗੀ ਸਰ। ਆਈਆਈਟੀ ਦੇ ਦਰਵਾਜ਼ੇ ਇਹਨਾਂ ਬੱਚਿਆਂ ਲਈ ਖੁੱਲੇ ਆ। ਤੇ ਸਰ ਇਸੀ ਸਿਲਸਿਲੇ ਨੂੰ ਅੱਗੇ ਵਧਾਉਂਦੇ ਹੋਏ ਇਸ ਸਾਲ ਜਿਹੜੇ ਬੱਚੇ ਸਾਡੇ ਬਾਰ੍ਹਵੀਂ ਚ ਆਏ ਆ, ਕੱਲ ਤੋਂ ਸਰ ਮੋਹਾਲੀ ਦੇ ਜਿਹੜਾ ਸਾਡਾ ਮੈਰੀਟੋਰੀਅਸ ਸਕੂਲ ਹੈ, ਸਾਢੇ ਛੇ ਸੌ ਬੱਚਿਆਂ ਦਾ ਰੈਜ਼ੀਡੈਂਸ਼ੀਅਲ ਕੈਂਪ ਇੱਕ ਮਹੀਨੇ ਦਾ ਕੱਲ ਤੋਂ ਫਿਰ ਸ਼ੁਰੂ ਹੋ ਰਿਹਾ। ਅਗਲੀ ਸਾਲ ਦੀ ਵੀ ਨਾਲ ਹੀ ਤਿਆਰੀ ਹੈ। ਅਗਲੀ ਸਾਲ ਸਾਨੂੰ ਅਗਲੇ ਸਾਲ ਸਾਨੂੰ ਉਮੀਦ ਹੈ ਅਸੀਂ ਹੋਰ ਰਿਕਾਰਡ ਤੋੜਾਂਗੇ। ਇਸ ਤੋਂ ਪਹਿਲਾਂ ਸਰ JEE ਮੇਨਸ ਹੈ ਜਿਹੜਾ ਜਿਹੜਾ ਬਾਕੀ ਇੰਜੀਨੀਅਰਿੰਗ ਲਈ ਹੁੰਦਾ, ਦੋ ਸੌ ਸੱਠ ਬੱਚੇ ਅਸੀਂ ਸਾਡੇ ਉਹਦੇ ਚ ਕਲੀਅਰ ਕੀਤੇ ਹੈ ਤੇ ਇਹਨਾਂ ਚੁਤਾਲੀ ਬੱਚਿਆਂ ਨੇ ਸਰ ਇੱਕ ਨਵਾਂ ਜਿਹੜਾ ਕੀਰਤੀਮਾਨ ਸਥਾਪਿਤ ਕੀਤਾ। ਮੈਂ ਇੱਕ ਵਾਰੀ ਦੁਬਾਰਾ ਸਾਡੇ ਨੌਲੇਜ ਪਾਰਟਨਰਸ ਦਾ, ਸਾਡੇ ਸਾਰੇ ਮਹਿਕਮੇ ਦਾ, ਸਾਰੇ ਮੇਰੇ ਅਧਿਕਾਰੀ ਸਾਹਿਬਾਨਾਂ ਦਾ, ਸਾਡੇ ਸੈਕਟਰੀ ਸਾਹਿਬ, ਸਪੈਸ਼ਲ ਸੈਕਟਰੀ ਸਾਹਿਬ, ਸਾਡੇ ਡਾਇਰੈਕਟਰ ਸਕੂਲ ਐਜੂਕੇਸ਼ਨ ਸਾਡੀ ਹੋਲ ਟੀਮ ਸਭ ਦਾ ਤੇ ਸਾਡੇ ਸਾਰੇ ਅਧਿਆਪਕਾਂ ਦਾ, ਇਹਨਾਂ ਦੇ ਪ੍ਰਿੰਸੀਪਲ ਸਾਹਿਬਾਨਾਂ ਦਾ, ਆਪ ਇਹ ਸਾਡੇ ਸਾਰੇ ਵਿਭਾਗ ਦੀ ਸਾਂਝੀ ਮਿਹਨਤ ਹੈ ਸਰ, ਆਪ ਜੀ ਦੀ ਰਹਿਨੁਮਾਈ ਹੇਠ, ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਸਾਰਾ ਸਾਡਾ ਵਿਭਾਗ ਜੋ ਜ਼ਿੰਮੇਵਾਰੀ ਤੁਸੀਂ ਸਾਨੂੰ ਲਾਈ, ਅਸੀਂ ਦਿਨ ਰਾਤ ਮਿਹਨਤ ਇੱਦਾਂ ਹੀ ਕਰਾਂਗੇ, ਅਗਲੇ ਸਾਲ ਹੋਰ ਵੀ ਸ਼ਾਨਦਾਰ ਨਤੀਜੇ ਆਉਣਗੇ। ਬਹੁਤ ਬਹੁਤ ਧੰਨਵਾਦ ਸਰ। ਮੈਂ ਹੁਣ ਆਪ ਨੂੰ ਬੇਨਤੀ ਕਰੂੰਗਾ ਆਪ ਜੀ ਬੱਚਿਆਂ ਨਾਲ ਜ਼ਰੂਰ interaction. Thank you sir.
ਅੱਜ ਵਿਦਿਆਰਥੀ ਵੀ ਸਾਹਮਣੇ ਨੇ, ਮੌਕਾ ਹੈ, ਦਸਤੂਰ ਹੈ, ਉਹਨਾਂ ਦੇ ਹਰਮਨ ਪਿਆਰੇ ਨੇਤਾ ਉਹਨਾਂ ਦੇ ਸਾਹਮਣੇ ਨੇ। ਵਿਦਿਆਰਥੀਆਂ ਨੂੰ ਬੇਨਤੀ ਹੈ, ਅਗਰ ਉਹ ਕੋਈ ਗੱਲਬਾਤ ਕਰਨੀ ਚਾਹੁੰਦੇ ਹੋਣ ਤਾਂ ਆਪਣਾ ਹੱਥ ਖੜਾ ਕਰਕੇ ਪਹਿਲਾਂ ਨਾਮ ਅਤੇ ਆਪਣਾ ਡਿਸਟ੍ਰਿਕਟ ਦੱਸ ਕੇ ਸ਼ੁਰੂ ਕਰਨ। ਕਿਰਪਾ ਕਰਕੇ ਜਿਹੜੇ ਵਿਦਿਆਰਥੀ ਗੱਲਬਾਤ ਕਰਨਾ ਚਾਹੁੰਦੇ ਆਪਣਾ ਹੈਂਡ ਰੇਜ਼ ਕਰੋ ਜੀ। ਮਾਈਕ ਵਾਲੇ ਜੀ।
ਆ ਇੱਥੇ ਮਾਈਕ।
ਮੇਰਾ ਨਾਮ ਅਰਸ਼ਪ੍ਰੀਤ ਹੈ, ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਤੋਂ ਹਾਂ। ਮੇਰੇ ਪਿਤਾ ਜੀ ਸਰਕਾਰੀ ਸੇਵਕ ਹਨ। ਅਸੀਂ ਚਾਰ ਭੈਣਾਂ ਅਤੇ ਇੱਕ ਭਰਾ ਹੈ। ਮੇਰਾ ਭਰਾ ਹੈਂਡੀਕੈਪ ਹੈ, ਉਹ ਤੁਰ ਨਹੀਂ ਸਕਦਾ। ਇਸ ਲਈ ਮੇਰੇ ਪਿਤਾ ਜੀ ਕੋਈ ਵੀ ਮਹਿੰਗੀ ਕੋਚਿੰਗ ਅਫੋਰਡ ਨਹੀਂ ਕਰ ਸ ਕਰ ਸਕਦੇ ਸੀ। ਸਰ, ਤੁਹਾਡਾ ਬਹੁਤ ਬਹੁਤ thank you ਕਿ ਤੁਸੀਂ ਸਾਨੂੰ ਸਕੂਲਾਂ ਵਿੱਚ ਹੀ ਇਹ ਕੋਚਿੰਗ ਪ੍ਰੋਵਾਈਡ ਕੀਤੀ, ਜਿਹਦੇ ਕਰਕੇ ਮੇਰਾ JEE ਮੇਨਸ ਅਤੇ JEE ਐਡਵਾਂਸ ਦੋਨੋਂ ਕਲੀਅਰ। ਸਰ, ਮੈਂ ਤੁਹਾਡੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਨੂੰ ਇਹ ਕੋਚਿੰਗ ਸਕੂਲ ਵਿੱਚ ਪ੍ਰੋਵਾਈਡ ਕੀਤੀ, ਜਿਹਦੇ ਸਦਕਾ ਅੱਗੇ ਹੋਰ ਵੀ ਬੱਚੇ ਕੋਚਿੰਗ ਕਰਨਗੇ ਅਤੇ ਹੋਰ ਜ਼ਿਆਦਾ ਵਧੀਆ ਨਤੀਜਾ ਤੁਹਾਨੂੰ ਮਿਲੇਗਾ। ਸਰ, ਲੋਕ ਤਾਂ ਕਹਿੰਦੇ ਨੇ ਕਿ ਕੁੜੀਆਂ ਕੁਛ ਨਹੀਂ ਕਰ ਸਕਦੀਆਂ। ਸਰ, ਤੁਸੀਂ ਸਾਬਿਤ ਕਰਤਾ ਕੁੜੀਆਂ ਬਹੁਤ ਕੁਝ ਕਰ ਸਕਦੀਆਂ ਨੇ। Sir, thank you so much.
ਤੇ ਕੀ ਬਣਨਾ ਫਿਰ ਅੱਗੇ ਵੱਡੇ ਹੋ ਕੇ?
ਸਰ, ਇੰਜੀਨੀਅਰਿੰਗ ਕਰਨੀ ਹੈ ਹੁਣ ਮੈਂ।
ਅੱਛਾ।
ਸਰ, ਮੈਂ ਚਾਹੁੰਦੀ ਕਿ ਮੈਂ ਇੰਨੀ ਵਧੀਆ ਕੁੜੀ ਬਣਾ ਕਿ ਸਰ, ਇੰਨੀ ਵਧੀਆ ਇੰਜੀਨੀਅਰ ਬਣਾ ਕਿ ਸਰ, ਮੇਰੇ ਪਾਪਾ ਜੋ ਚੀਜ਼ ਕਹਿਣ, ਮੈਨੂੰ ਆਪਣਾ ਬੈਲੈਂਸ ਨਾ ਚੈੱਕ ਕਰਨਾ ਪਵੇ ਕਿ ਮੇਰਾ ਬੈਲੈਂਸ ਹੈਗਾ ਉਹ ਜਾਂ ਨਹੀਂ। ਉਹ ਚੀਜ਼ ਹੱਥ ਰੱਖਣ ਤੇ ਮੈਂ ਉਹਨਾਂ ਨੂੰ ਦੇ ਦਾਂ।
ਅੱਛਾ, ਵਾਹ ਵਾਹ, ਬਹੁਤ ਅੱਛਾ, ਗੁੱਡ ਲੱਕ।
ਹਾਂਜੀ, ਕਿਰਪਾ ਕਰਕੇ ਹੋਰ ਵਿਦਿਆਰਥੀ ਜਿਹੜੇ ਗੱਲਬਾਤ ਕਰਨਾ ਚਾਹੁੰਦੇ
ਕੋਈ ਆਪਣਾ ਐਕਸਪੀਰੀਅੰਸ, ਕੋਈ ਆਪਣਾ ਕੋਈ ਪ੍ਰਾਈਵੇਟ ਸਕੂਲ ਚੋਂ ਸਰਕਾਰੀ ਚ ਸ਼ਿਫਟ ਹੋਇਆ ਹੋਣਾ, ਕੋਈ ਕਿਸੇ ਦਾ ਕੋਈ ਦਿੱਕਤਾਂ ਵੀ ਆਈਆਂ ਹੋਣਗੀਆਂ ਫੈਮਿਲੀ ਦੀਆਂ, ਕਬੀਲਦਾਰੀ ਦੀਆਂ, ਤੁਸੀਂ ਸ਼ੇਅਰ ਕਰ ਸਕਦੇ। ਅੱਜ ਤੁਹਾਡਾ ਦਿਨ ਹੈ, ਅਸੀਂ ਤਾਂ ਬੋਲਦੇ ਰਹਿੰਦੇ ਹਾਂ। ਪਿੱਛੇ ਦੇ ਦਿਓ ਕਿਤੇ ਕੋਈ ਪੇਰੈਂਟਸ ਜਾਂ ਕੋਈ ਪ੍ਰਿੰਸੀਪਲ ਬੋਲਣਾ ਚਾਹੁੰਦਾ ਹੋਵੇ। ਕਿਹੜਾ ਬੇਟਾ? ਆ ਜਾਓ ਇੱਧਰ, ਉਧਰ ਪਿੱਛੇ ਵੀ ਆ ਗਏ, ਕੋਈ ਉਧਰ ਆ ਜਾਣਗੇ ਬਾਅਦ ਚ।
ਆ ਫਰੰਟ ਰੋ 'ਚ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਮਹੇਸ਼ ਕੁਮਾਰ ਹੈ ਅਤੇ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹਾਂ। ਉਸ ਵਿੱਚ ਇੱਕ ਪਿੰਡ ਸੰਘੋਲ ਵਿੱਚੋਂ ਮੈਂ ਦਸਵੀਂ ਪਾਸ ਕੀਤੀ ਸੀਗੀ ਪਚਾਨਵੇਂ ਪਰਸੈਂਟ ਮਾਰਕਸ ਦੇ ਨਾਲ, ਅਤੇ ਸਕੂਲ ਆਫ ਐਮੀਨੈਂਸ ਖਮਾਣੋ ਕਲਾਂ ਤੋਂ ਮੈਂ ਨਾ ਟਵੈਲਥ ਕਲਾਸ ਵੀ ਪਾਸ ਕੀਤੀ ਨਾਈਨਟੀ ਫਾਈਵ ਪਰਸੈਂਟ ਦੇ ਨਾਲ ਹੀ। ਉਸੇ ਦੇ ਨਾਲ JEE ਮੇਨਸ ਜੇ JEE ਮੇਨਸ ਦੇ ਵਿੱਚ ਵੀ ਏਟੀ ਥ੍ਰੀ ਪਰਸੈਂਟਾਈਲ ਸਕੋਰ ਕਰਕੇ ਕਰੈਕ ਕੀਤਾ ਅਤੇ JEE ਐਡਵਾਂਸ ਦੇ ਵਿੱਚ ਵੀ ਕਾਫੀ ਵਧੀਆ ਅੰਕ ਮੈਂ ਪ੍ਰਾਪਤ ਕੀਤੇ ਹਨ।